ਹਾਂਜੀ ਗੁਰੂ ਪਿਆਰ ਵਾਲਿਓ, ਭਗਤ ਕਬੀਰ ਜੀ ਮਨ ਨੂੰ ਸਮਝਾਉਣ ਦੇ ਲਈ ਆਪਣੇ ਸ਼ਲੋਕਾਂ ਅੰਦਰ ਬਹੁਤ ਸੋਹਣਾ ਫਰਮਾਨ ਕਰਦੇ ਹਨ। ਕਬੀਰ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ। ਕਿ ਹੇ ਭਾਈ, ਤੂੰ ਆਪਣੇ ਕੇਸ ਕਤਲ ਕਰਵਾ ਕੇ ਆਪਣੇ ਆਪ ਨੂੰ ਸਾਧ ਅਖਵਾਉਣ ਲੱਗ ਗਿਆ ਹੈ, ਇਹ ਤੇਰਾ ਮਨ ਦਾ ਵਹਿਮ ਹੈ, ਕਿਉਂਕਿ ਕਦੇ ਵੀ ਕੋਈ ਕੇਸ ਕਤਲ ਕਰਵਾਉਣ ਦੇ ਨਾਲ ਸਾਧ ਨਹੀਂ ਬਣਿਆ। ਜੋ ਤੈਂ ਕੰਮ ਕਰਨਾ ਸੀ, ਤੂੰ ਉਹ ਕੀਤਾ ਨਹੀਂ। ਤੂੰ ਆਪਣੇ ਮਨ ਉੱਪਰੋਂ ਵਿਕਾਰਾਂ ਦੀ ਮੈਲ ਨੂੰ ਸਾਫ਼ ਕਰਨਾ ਸੀ, ਆਪਣੇ ਮਨ ਨੂੰ ਕੱਟਣਾ ਸੀ, ਪਰੰਤੂ ਤੂੰ ਆਪਣੇ ਕੇਸ ਹੀ ਕੱਟ ਦਿੱਤੇ। ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਕਿਉਂਕਿ ਜੋ ਵੀ ਕਾਰਜ ਕਰਦਾ ਹੈ, ਮਨ ਕਰਦਾ ਹੈ। ਇਸ ਕਰਕੇ ਇਹ ਤੇਰੇ ਕੇਸ ਕੱਟੇ ਹੋਏ ਸਭ ਵਿਅਰਥ ਹਨ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਅਸਲ ਦੇ ਵਿੱਚ ਤੈਂ ਮਨ ਨੂੰ ਸਾਧਣਾ ਸੀ, ਮਨ ਤੂੰ ਸਾਧਿਆ ਨਹੀਂ। ਇਸ ਕਰਕੇ ਮਨ ਨੂੰ ਸਾਧ ਲੈਣ ਦੇ ਨਾਲ ਹੀ ਤੂੰ ਅਸਲੀ ਸਾਧ ਬਣਨਾ ਹੈ, ਨਾ ਕਿ ਕੇਸ ਕਤਲ ਕਰਵਾਉਣ ਦੇ ਨਾਲ।